ਜਦੋਂ ਪੇਸ਼ ਕੀਤਾ ਤੇ ਇਹ ਜਿਹੜੀ ਧੱਕਾ ਮੁੱਕੀ ਹੋਈ ਹੈ, ਦੇਖੋ ਜਿਹੜਾ ਮੈਂ ਇਸ ਪੱਖ 'ਚ ਗੱਲ ਕਰੂੰਗਾ ਤੇ ਇਸ ਤਰ੍ਹਾਂ ਦਾ ਰਵੱਈਆ ਬਿਲਕੁਲ ਵੀ ਕੋਈ ਟੋਲਰੇਟ ਨਹੀਂ ਕਰੂਗਾ। ਕਿਸੇ ਐਮ ਪੀ ਦੀ ਮਦਰ ਨੂੰ ਤੁਸੀਂ ਤੂੰ ਤੂੰ ਕਰਕੇ ਬੋਲ ਰਹੇ ਹੋ, ਤੁਸੀਂ ਉਹਨਾਂ ਦੇ ਸਿੱਧੇ ਹੀ ਐਲੀਗੇਸ਼ਨ ਲਾ ਰਹੇ ਹੋ ਕਿ ਤੁਹਾਡੇ ਮੁੰਡੇ ਨੇ ਪੰਜਾਬ 'ਚ ਅੱਗ ਲਾਤੀ। ਮਤਲਬ ਕਿਹੜੇ ਪ੍ਰੂਫ ਹੈ ਜਿਹੜੇ ਦਿਖਾਏ ਸਾਨੂੰ ਕਿ ਅੱਗ ਲਾਤੀ? ਤੁਸੀਂ ਫੰਡਿੰਗ ਦੇ ਪੈਸੇ ਖਾਧੇ ਆ, ਤੁਸੀਂ ਪੈਸੇ ਇਕੱਠੇ ਕੀਤੇ। ਹਾਂਜੀ, ਮਤਲਬ ਪ੍ਰੂਫ ਹੈਗੇ ਇਹਨਾਂ ਕੋਲ?
ਦੀਪ ਸਿੰਘ ਜੀ, ਕਿੱਦਾਂ ਚੜ੍ਹਦੀ ਕਲਾ, ਪਰਿਵਾਰ ਕਿਵੇਂ ਆ?
ਬਿਲਕੁਲ ਜੀ, ਬਿਲਕੁਲ ਚੜ੍ਹਦੀ ਕਲਾ ਜੀ, ਪਰਿਵਾਰ ਵੀ ਚੜ੍ਹਦੀ ਕਲਾ 'ਚ ਹੈ, ਸੰਦੀਪ ਸਿੰਘ ਵੀ ਚੜ੍ਹਦੀ ਕਲਾ 'ਚ ਜੀ।
ਤੁਸੀਂ ਦੇਖੋ ਕਿ ਢਾਈ ਸਾਲ ਇਹਨਾਂ ਨੂੰ ਅੰਦਰ ਹੋ ਗਏ ਆ, ਕੋਈ ਇਹਨਾਂ ਦੀ ਬੇਲ ਨਹੀਂ ਹੋਈ, ਇਹਨਾਂ ਨੂੰ ਕਿੰਨੀ ਕੁ ਸਜ਼ਾ ਹੋ ਜਾਏਗੀ? ਇਹ ਤੇ ਵੈਸੇ ਹੀ ਆਪਣੀ ਸਜ਼ਾ ਭੁਗਤ ਚੁੱਕੇ ਨੇ।
ਬਾਕੀ ਸਾਰੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਆ ਤੇ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੀ ਜੇਲ੍ਹ 'ਚ ਕਿਉਂ ਨਹੀਂ ਲਿਆਂਦਾ ਗਿਆ, ਕੀ ਲੱਗਦਾ ਤੁਹਾਨੂੰ?
ਇਹ ਤੇ ਦੇਖੋ ਪੰਜਾਬ ਸਰਕਾਰ ਦੱਸ ਸਕਦੀ ਹੈ, ਕਿਉਂਕਿ ਐਡਾ ਵੱਡਾ ਕੋਈ ਮੁੱਦਾ ਨਹੀਂ ਸੀਗਾ ਕਿ ਕਿਸੇ ਬੰਦੇ ਤੇ ਐਨ ਐਸ ਏ ਲਾ ਕੇ ਏਡੀ ਦੂਰ ਭੇਜਤਾ ਜਾਵੇ। ਇਹ ਜੇ ਤਿੰਨ ਸੌ ਸੱਤ ਐਫ I R C ਇੱਥੇ ਦਰਜ ਕਰ ਸਕਦੇ ਸੀ, ਐਨ ਐਸ ਏ ਲਗਾਉਣਾ ਕੋਈ ਐਡਾ ਵੱਡਾ ਮੁੱਦਾ ਨਹੀਂ ਸੀਗਾ। ਹੁਣ ਜੇ ਐਨ ਐਸ ਏ ਲੱਗੀ ਤੇ ਫਿਰ ਤੇ ਇਹਨਾਂ ਨੇ ਬਾਹਰ ਹੀ ਡਿਟੇਨ ਕਰਨਾ ਸੀਗਾ। ਨਹੀਂ, ਜੇ ਮੁੱਦਾ ਨਸ਼ੇ ਦਾ ਤੇ ਵੇਖੋ ਸਾਰਿਆਂ ਨੂੰ ਜੱਗ ਜ਼ਾਹਿਰ ਹੀ ਹੈ ਕਿ ਨਸ਼ਾ ਤੇ ਵਧਿਆ ਹੀ ਹੈ, ਘਟਿਆ ਨਹੀਂ ਹੈ। ਮਹਿੰਗਾ ਹੋ ਸਕਦਾ ਹੋ ਗਿਆ ਹੋਵੇ। ਮੈਂ ਤਾਂ ਇਹੋ ਹੀ ਕਹੂੰਗਾ ਕਿ ਸਰਕਾਰਾਂ ਇਹ ਸਿਰਫ ਇਸ ਨਸ਼ੇ ਦੇ ਉੱਪਰ ਤੇ ਬੇਅਦਬੀ ਦੇ ਉੱਪਰ ਸਿਰਫ ਔਰ ਸਿਰਫ ਸਿਆਸਤ ਕਰ ਰਹੀ ਹੈ। ਨਾ ਹੀ ਬੇਅਦਬੀ ਦਾ ਕੋਈ ਇਨਸਾਫ ਮਿਲਿਆ ਤੇ ਨਾ ਹੀ ਨਸ਼ਾ ਬੰਦ ਹੋਇਆ। ਦੇਖੋ ਮੈਂ ਤਾਂ ਕਹੂੰਗਾ ਕਿ ਪੰਜਾਬ ਹੁਣ ਯੂਪੀ ਦੀ ਰਾਹ 'ਤੇ ਚੱਲ ਪਿਆ। ਉੱਧਰ ਯੋਗੀ ਨੇ ਸਹੀ ਕੀਤਾ ਤੇ ਇੱਧਰ ਜ਼ਿਆਦਾ ਵੱਧ ਗਿਆ, ਗੁੰਡਾ ਰਾਜ ਹੋ ਗਿਆ। ਅੱਜ ਕੱਲ੍ਹ ਕੋਈ ਵੀ ਸੁਰੱਖਿਅਤ ਨਹੀਂ ਹੈ। ਇੱਥੇ ਕੋਈ ਕੇਸ ਲੜਦਾ ਤੇ ਉਹਨੂੰ ਆ ਕੇ ਗੋਲੀ ਮਾਰ ਦੇਣਗੇ, ਤਾਂ ਆਪਾਂ ਕਿੰਨੇ ਕੁ ਸੇਫ ਹੈਗੇ ਆ ਜੀ? ਇਹ ਤੇ ਇਹਨਾਂ ਨੂੰ ਹੁਣ ਸੇਫਟੀ ਸਾਡੀ ਵੀ ਸੋਚਣੀ ਚਾਹੀਦੀ ਹੈ ਕਿ ਜਿਹੜੇ ਬਾਹਰ ਕੋਰਟ 'ਚ ਜਾਂਦੇ ਜਾਂ ਆਪਾਂ ਕਿਸੇ ਦਾ ਕੇਸ ਲੜਦੇ ਹਾਂ ਤੇ ਕਿੰਨੇ ਸਾਨੂੰ ਆਪਾਂ ਕਿੰਨੇ ਕੁ ਸਿਕਿਉਰ ਹੈ ਜੀ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਦਾਸ ਤਜਿੰਦਰ ਸਿੰਘ ਅੰਮ੍ਰਿਤਸਰ 'ਚ ਮੌਜੂਦ ਹਾਂ ਤੇ ਇਸ ਟਾਈਮ ਕੋਰਟ ਦੇ ਵਿੱਚ ਪੇਸ਼ੀ ਭੁਗਤਣ ਵਾਸਤੇ ਪਤਾ ਲੱਗਾ ਸੀ ਸੰਦੀਪ ਸਿੰਘ ਸੰਨੀ ਜੀ ਨੂੰ ਲੈ ਕੇ ਆਉਣਾ ਤੇ ਨਾਲ ਨਾਲ ਜਿਹੜੇ ਕਿ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚੋਂ ਨੌ ਜਾਣੇ ਪੰਜਾਬ ਦੀਆਂ ਜੇਲ੍ਹਾਂ ਸ਼ਿਫਟ ਕੀਤੇ ਗਏ ਤੇ ਬਾਕੀ ਅੰਮ੍ਰਿਤਸਰ ਵਿੱਚ ਜਾਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਨੌਜਵਾਨ ਅੰਮ੍ਰਿਤਪਾਲ ਦੇ ਕੇਸ ਨਾਲ ਸੰਬੰਧਿਤ ਦੇ ਵਿੱਚ ਉਹਨਾਂ ਦੀ ਜਿਹੜੀ ਪੇਸ਼ੀਆਂ ਸੀ ਕੁਝ ਦਿਨ ਪਹਿਲੋਂ, ਪੇਸ਼ੀ ਤੋਂ ਬਾਅਦ 'ਚ ਅਗਲੀ ਕਾਰਵਾਈ ਕੀ ਆ, ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਕਿਉਂਕਿ ਸੰਦੀਪ ਸੰਨੀ ਸੰਦੀਪ ਸਿੰਘ ਸੰਨੀ ਨੂੰ ਤਕਰੀਬਨ ਤਕਰੀਬਨ ਆਪਾਂ ਗੱਲ ਕਰੀਏ ਤੇ ਸਾਰਾ ਇਸ ਟਾਈਮ ਪੰਥ ਜਾਣਦਾ। ਮੈਂ ਥੋੜ੍ਹਾ ਜ਼ਿਕਰ ਕਰ ਦਿੰਦਾ, ਥੋੜ੍ਹਾ ਸਮਾਂ ਪਹਿਲੋਂ ਇੱਕ ਕਤਲ ਹੋ ਜਾਂਦਾ, ਕਤਲ ਸੀ ਸੂਰੀ ਦਾ ਕਤਲ, ਤੇ ਸੂਰੀ ਦੇ ਕਤਲ ਤੋਂ ਬਾਅਦ 'ਚ ਸੁਰਖੀਆਂ ਦੇ ਵਿੱਚ ਆਇਆ ਸੰਦੀਪ ਸਿੰਘ ਸੰਨੀ, ਉਹ ਨੌਜਵਾਨ ਜਿਹਨੇ ਉਹ ਕਤਲ ਕੀਤਾ ਤੇ ਕਤਲ ਤੋਂ ਬਾਅਦ ਉਹਨੂੰ ਸਜ਼ਾ ਹੋ ਜਾਂਦੀ ਆ। ਇਸ ਟਾਈਮ ਦੇ ਉੱਤੇ ਉਹ ਜੇਲ੍ਹ ਦੇ ਵਿੱਚ ਆ। ਅਗਲੀ ਕਾਰਵਾਈ ਕੀ ਹੋਈ ਉਹਦੇ ਉੱਤੇ, ਉਹ ਵੀ ਆਪਾਂ ਗੱਲਬਾਤ ਕਰਾਂਗੇ ਤੇ ਨਾਲ ਨਾਲ ਅੰਮ੍ਰਿਤਪਾਲ ਵਾਲਾ ਕੇਸ ਦੀ ਜ਼ਰੂਰ ਘੋਖ ਪੜਤਾਲ ਕਰਾਂਗੇ ਕਿ ਜਿਹੜੇ ਵੀ ਕੇਸ ਚੱਲ ਰਹੇ ਆ ਨੌਜਵਾਨਾਂ ਤੇ, ਉਹਨਾਂ ਦੀ ਅਪਡੇਟ ਕੀ ਆ। ਸਾਡੇ ਨਾਲ ਐਡਵੋਕੇਟ ਰਿਤੂ ਰਾਜ ਜੀ ਆ। ਸਵਾਗਤ ਹੈ ਜੀ ਤੁਹਾਡਾ ਅਕਾਲ ਚੈਨਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਕਿਵੇਂ ਹੋ ਜੀ, ਠੀਕ ਠਾਕ?
ਸਭ ਚੜ੍ਹਦੀ ਕਲਾ ਜੀ।
ਅੱਛਾ, ਸੰਦੀਪ ਵਾਲੇ ਕੇਸ ਦੇ ਵਿੱਚ ਕੀ ਬਣਿਆ? ਅੱਜ ਕੋਰਟ 'ਚ ਪੇਸ਼ ਕੀਤਾ ਗਿਆ ਕਿ ਜਾਂ ਉਹਨੂੰ ਵੀਡੀਓ ਕਾਨਫਰੰਸਿੰਗ ਰਾਹੀਂ?
ਨਹੀਂ, ਅੱਜ ਸੰਦੀਪ ਸਿੰਘ ਦੀ ਵੀਸੀ ਦੇ ਉੱਪਰ ਪੇਸ਼ੀ ਹੋ ਗਈ ਹੈ ਜੀ ਅਤੇ ਐਵੀਡੈਂਸ ਵਾਸਤੇ ਕੇਸ ਸੀਗਾ, ਪਰ ਕੋਈ ਵਿਟਨੈਸ ਅੱਜ ਆਇਆ ਨਹੀਂ ਹੈ ਅਤੇ ਇਸ ਕਰਕੇ ਤੀਹ ਦਸ ਤਰੀਕ ਪਾਤੀ ਇਹਨਾਂ ਨੇ ਜੀ।
ਤੀਹ ਤੀਹ ਦਸ ਨੂੰ। ਤੇ ਇੱਕ ਪੇਸ਼ੀ ਹੁੰਦੀ ਆ ਕਿ ਜਾਂ ਵੀਡੀਓ ਕਾਨਫਰੰਸਿੰਗ?
ਦੇਖੋ, ਫਿਲਹਾਲ ਤਾਂ ਵੀਸੀ 'ਤੇ ਚੱਲ ਰਿਹਾ ਜੀ, ਜਿੱਦਣ ਕਿਤੇ ਆਇਡੈਂਟੀਫਿਕੇਸ਼ਨ ਹੋਏਗੀ ਉਸ ਦਿਨ ਹੋ ਸਕਦਾ ਕਿ ਪੇਸ਼ ਕਰਨਗੇ।
ਅੱਛਾ, ਥੋੜ੍ਹਾ ਜਿਹਾ ਦੱਸ ਦਿਓ ਕਿ ਕੇਸ ਹੁਣ ਕਿਵੇਂ ਚੱਲ ਰਿਹਾ, ਪ੍ਰੋਸੀਡਿੰਗ ਕੀ ਹੈ ਇਹਦੀ, ਅਗਲੇ ਪਾਸੇ ਕਿੱਦਾਂ ਦੀ ਕਾਰਵਾਈ ਆ?
ਦੇਖੋ, ਸੰਦੀਪ ਸਿੰਘ ਸਨੀ ਦੇ ਵਿੱਚ ਚਲਾਨ ਪੇਸ਼ ਹੋ ਗਿਆ, ਐਵੀਡੈਂਸ ਸ਼ੁਰੂ ਹੋ ਗਏ ਹੋਏ ਨੇ, ਇੱਕ ਵਿਟਨੈਸ ਆ ਚੁੱਕਾ ਹੈ ਅਤੇ ਰੈਸਟ ਆਪਾਂ ਉਹਨਾਂ ਨੇ ਸੰਮਣ ਕੀਤੇ ਹੋਏ ਨੇ, ਜੋ ਵਾਰੀ ਸਿਰ ਆ ਕੇ ਅਤੇ ਇਹਨਾਂ ਦਾ ਚੀਫ ਹੋਏਗਾ, ਐਵੀਡੈਂਸ ਆਉਣਗੇ ਅਤੇ ਕ੍ਰੋਸ ਐਗਜ਼ਾਮੀਨੇਸ਼ਨ ਵਾਸਤੇ ਕੇਸ ਫਿਕਸ ਹੈਗਾ ਜੀ।
ਸੰਦੀਪ ਸਿੰਘ ਸੰਨੀ ਅਚਾਨਕ ਸੁਰਖੀਆਂ ਦੇ ਵਿੱਚ ਆਉਂਦਾ ਸੂਰੀ ਦੇ ਕਤਲ ਕੇਸ ਦੇ ਵਿੱਚ, ਤੇ ਉਹ ਤੋਂ ਬਾਅਦ ਦੇ ਵਿੱਚ ਉਹਨਾਂ ਦੇ ਪਰਿਵਾਰ ਨੂੰ ਜੋ ਪੰਥਕ ਪਿਆਰ ਮਿਲਿਆ ਉਹ ਵੀ ਆਪਾਂ ਸਾਰੇ ਜਾਣਦੇ ਹਾਂ। ਮੈਂ ਇੱਕ ਵਾਰੀ ਉਹਦੇ ਭਰਾਤਾ ਇਸ ਟਾਈਮ ਤੇ ਨਾਲ ਆ, ਕਿਉਂਕਿ ਜਦੋਂ ਕੋਰਟ ਦੇ ਵਿੱਚ ਆਉਂਦੇ ਆ ਤੇ ਫਿਰ ਕਿਤੇ ਨਾ ਕਿਤੇ ਗਾਹੇ ਬਗਾਹੇ ਦਰਸ਼ਨ ਮੇਲੇ ਹੋ ਜਾਂਦੇ। ਪਹਿਲਾਂ ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਦੀਪ ਸਿੰਘ ਜੀ, ਕਿੱਦਾਂ ਚੜ੍ਹਦੀ ਕਲਾ, ਪਰਿਵਾਰ ਕਿਵੇਂ ਆ ਸਾਰਾ?
ਬਿਲਕੁਲ ਜੀ ਬਿਲਕੁਲ, ਚੜ੍ਹਦੀ ਕਲਾ ਜੀ, ਪਰਿਵਾਰ ਵੀ ਚੜ੍ਹਦੀ ਕਲਾ 'ਚ ਹੈ, ਸੰਦੀਪ ਸਿੰਘ ਵੀ ਚੜ੍ਹਦੀ ਕਲਾ 'ਚ ਜੀ।
ਕਦੋਂ ਦੇ ਮਿਲੇ ਹੋ ਸੰਦੀਪ ਨੂੰ ਤੁਸੀਂ?
ਹਜੇ ਹਫ਼ਤਾ ਹੀ ਹੋਇਆ ਸੰਦੀਪ ਸਿੰਘ ਨੂੰ ਮਿਲ ਕੇ ਆਏ ਜੀ ਅੰਦਰ। ਬਹੁਤ ਵਧੀਆ, ਚੜ੍ਹਦੀ ਕਲਾ ਜੀ, ਕਿਰਪਾ ਗੁਰੂ ਸਾਹਿਬ ਦੀ। ਗੁਰੂ
ਕਿਸੇ ਜਥੇਬੰਦੀ ਨਾਲ ਥੋੜ੍ਹਾ ਦੱਸ ਦਿਓ ਕਿ ਜੁੜੇ ਹੋਏ ਸੀ ਪਹਿਲੋਂ ਤੁਸੀਂ, ਕਿਉਂਕਿ ਅਚਾਨਕ ਜਦੋਂ ਇਹ ਸੰਦੀਪ ਸਿੰਘ ਸੰਨੀ ਦਾ ਨਾਮ ਆਉਂਦਾ ਤਾਂ ਬਹੁਤੇ ਲੋਕ ਪਤਾ ਕੀ ਕਹਿੰਦੇ, ਯਾਰ ਅਸੀਂ ਜਾਣਦੇ ਨਹੀਂ ਸੀ। ਪਹਿਲੋਂ ਵੀ ਕਿਸੇ ਇਹੋ ਜਿਹੀ ਐਕਟੀਵਿਟੀ ਜਾਂ ਜਥੇਬੰਦਕ ਢਾਂਚੇ ਨਾਲ ਜੁੜਿਆ ਹੋਇਆ ਸੀ ਸੰਦੀਪ ਸਿੰਘ ਜਦੋਂ ਸੂਰੀ ਦਾ ਕਤਲ ਹੁੰਦਾ?
ਨਹੀਂ ਜੀ ਨਹੀਂ, ਸੰਦੀਪ ਸਿੰਘ ਆਪਣਾ ਸਿਰਫ ਕਾਰੋਬਾਰ ਸੀ ਜ਼ਿਆਦਾਤਰ ਦੀ, ਰੈਡੀਮੇਡ ਰੈਡੀਮੇਡ ਦੀ ਦੁਕਾਨ ਸੀ ਉਹਦੀ ਆਪਣੀ, ਅਤੇ ਕਿਸੇ ਵੀ ਜਥੇਬੰਦੀ ਨਾਲ ਕੋਈ ਅਟੈਚਮੈਂਟ ਨਹੀਂ ਸੀ, ਨਾ ਕਿਸੇ ਜਥੇਬੰਦੀ ਨੂੰ ਜਾਣਦਾ ਸੀ। ਮਤਲਬ ਆਪਣਾ ਸਿਰਫ ਦਰਬਾਰ ਸਾਹਿਬ ਅਤੇ ਸ਼ਹੀਦਾਂ ਸਾਹਿਬ ਜਾਂਦਾ ਸੀ, ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਆਉਂਦਾ ਸੀ। ਕਿਸੇ ਵੀ ਇੱਕ ਵੀ ਜਥੇਬੰਦੀ ਨਾਲ ਕੋਈ ਉਹਦੀ ਅਟੈਚਮੈਂਟ ਹੈ ਹੀ ਨਹੀਂ ਸੀ ਬਿਲਕੁਲ ਵੀ, ਸ਼ੁਰੂ ਤੋਂ ਹੀ ਨਹੀਂ ਹੈਗੀ ਸੀ।
ਪਰਿਵਾਰ, ਬੱਚੇ ਕਿਵੇਂ ਉਹਦੇ, ਠੀਕ ਆ ਸਾਰਾ?
ਹਾਂਜੀ, ਜੁਆਇੰਟ ਫੈਮਿਲੀ ਹੈ, ਬੱਚੇ ਚੜ੍ਹਦੀ ਕਲਾ 'ਚ ਹੈ ਅਤੇ ਇੱਕ ਬੇਟਾ ਸੀ ਉਹਦਾ ਅਤੇ ਇੱਕ ਬੇਟੀ ਹੈ, ਅਤੇ ਬੇਟੀ ਹੁਣ ਸਕੂਲ ਜਾ ਰਹੀ ਉਹਦੀ, ਅਤੇ ਬੇਟਾ ਵੀ ਹੋਰ ਮੈਂ ਕਿਹਾ ਅਗਲੇ ਸਾਲ ਤੋਂ ਸਕੂਲ ਜਾਣਾ ਸ਼ੁਰੂ ਹੋ ਜਾਏਗਾ, ਅਤੇ ਉਹ ਵੀ ਹੁਣ ਮਤਲਬ ਕਿ ਥੋੜ੍ਹਾ ਬਹੁਤਾ ਉਹਨੂੰ ਸਮਝ ਆਉਣੀ ਸ਼ੁਰੂ ਹੋਈ ਹੈ ਬੱਚਿਆਂ ਨੂੰ। ਪਹਿਲਾਂ ਨਹੀਂ ਸੀ ਉਸ ਟਾਈਮ 'ਤੇ ਇੰਨਾ ਪਤਾ, ਕਾਫੀ ਛੋ ਪਹਿਲਾਂ ਕਾਫੀ ਛੋਟੇ ਸੀ ਬੱਚੇ। ਹੁਣ ਜੁਆਇੰਟ ਫੈਮਿਲੀ ਹੈ, ਜਿਉਂ ਜਿਉਂ ਮਤਲਬ ਕਿ ਬੱਚੇ ਨਾਲ ਸਾਰਾ ਪਰਿਵਾਰ ਘੁਲਦਾ ਮਿਲਦਾ ਵਾ, ਬੱਚਿਆਂ ਨੂੰ ਫਿਰ ਹੌਲੀ ਹੌਲੀ ਸਾਰਾ ਜੋ ਪਤਾ ਲੱਗਦਾ ਰਹਿੰਦਾ ਵਾ, ਇਹ ਚੀਜ਼ ਦਾ ਬੜਾ ਫਰਕ ਪੈਂਦਾ।
ਧੰਨਵਾਦ ਜੀ। ਮੈਂ ਦੂਸਰਾ ਕੇਸ ਜਿਹੜਾ ਅੰਮ੍ਰਿਤਪਾਲ ਸਿੰਘ, ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਐਮ ਪੀ ਸਾਹਿਬਾਨ ਆ, ਕਿਉਂਕਿ ਬਹੁਤਾਤ ਵੋਟ ਜੇ ਆਪਾਂ ਗੱਲ ਕਰੀਏ ਪੰਜਾਬ ਦੇ ਵਿੱਚੋਂ ਜਦੋਂ ਪੈਂਦੀ ਆ ਤੇ ਜਿੱਤ ਦੇ ਵਿੱਚ ਦਰਜ ਹੋ ਜਾਂਦਾ ਨਾਮ ਭਾਈ ਅੰਮ੍ਰਿਤਪਾਲ ਸਿੰਘ ਦਾ। ਸਭ ਤੋਂ ਵੱਧ ਵੋਟ ਜਿਹੜੀ ਸੀ ਖਡੂਰ ਸਾਹਿਬ ਹਲਕੇ ਨੇ ਉਹਨਾਂ ਨੂੰ ਪਾ ਕੇ ਜਿਤਾਇਆ ਸੀ। ਇਸ ਟਾਈਮ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਆ। ਉਸ ਕੇਸ ਨਾਲ ਵੀ ਗੱਲਬਾਤ ਕਰਦੇ ਹਾਂ। ਐਡਵੋਕੇਟ ਸਾਹਿਬ, ਉਹ ਕੇਸ ਇਸ ਟਾਈਮ ਕਿਸ ਤਰ੍ਹਾਂ ਚੱਲ ਰਿਹਾ? ਉਸ ਦਿਨ ਪ੍ਰਸ਼ਾਸਨ ਦੇ ਨਾਲ ਕੁਝ ਬਹਿਸਬਾਜ਼ੀ ਵੀ ਹੋਈ ਪਰਿਵਾਰ ਦੀ, ਉਸ ਬਹਿਸਬਾਜ਼ੀ ਨੂੰ ਤੁਸੀਂ ਕਿਵੇਂ ਵੇਖਿਆ, ਕੀ ਅਗਲੀ ਕਾਰਵਾਈ ਕਰ ਰਹੇ ਹੋ, ਤੇ ਨਾਲ ਨਾਲ ਇਹ ਕੇਸ ਬਾਰੇ ਜ਼ਰੂਰ ਜਾਣਕਾਰੀ ਦੇ ਦਿਓ।
ਦੇਖੋ ਜੀ, ਉੱਦਣ ਪੇਸ਼ੀ ਸੀਗੀ ਸਾਰੇ ਅਕਿਊਜ਼ ਦੀ, ਇਕਤਾਲੀ ਦੇ ਇਕਤਾਲੀ ਪੇਸ਼ ਕਰਨੇ ਸੀਗੇ, ਉਹਨਾਂ ਚਾਰਜ ਫਰੇਮ ਹੋਣਾ ਸੀਗਾ ਅਤੇ ਉੱਦਣ ਸਾਰੇ ਪੇਸ਼ ਹੋਏ ਅਤੇ ਚਾਰਜ ਫਰੇਮ ਹੋਇਆ। ਉਹ 'ਚ ਤੁਸੀਂ ਇੱਕ ਚੀਜ਼ ਦੇਖੀ ਕਿ ਬਾਹਰ ਬਾਜੇਕੇ ਨੇ ਡਿਸਕਲੋਜ਼ਰ ਸਟੇਟਮੈਂਟ ਬਾਰੇ ਸਾਰਾ ਓਪਨਲੀ ਕਹਿ ਦਿੱਤਾ ਕਿ ਸਾਡੀ ਜਿਹੜੀ ਡਿਸਕਲੋਜ਼ਰ ਸਟੇਟਮੈਂਟਸ ਹੈਗੀਆਂ ਸਾਰੀਆਂ ਇਹਨਾਂ ਨੇ ਬਲੈਂਕ ਪੇਪਰ 'ਤੇ ਸਾਈਨ ਕਰਾ ਕੇ ਲਈਆਂ, ਅੰਡਰ ਇਨਫਲੂਐਂਸ ਲਈਆਂ। ਜਿਸ ਜਿਹੜਾ ਬੇਸ ਆ ਇਹਨਾਂ ਦਾ ਕੇਸ ਦਾ, ਉਹ ਡਿਸਕਲੋਜ਼ਰ ਸਟੇਟਮੈਂਟ ਸੀਗਾ। ਇਹਨਾਂ ਦਾ ਕੇਸ ਹੀ ਉੱਥੇ ਖਤਮ ਹੁੰਦਾ ਹੈ ਕਿ ਜਿੱਥੋਂ ਪਤਾ ਲੱਗਦਾ ਕਿ ਸਾਫ਼ ਇਹਨੂੰ ਫਸਾਉਣਾ ਅਤੇ ਇਹਨੂੰ ਡਿਫੇਮ ਕਰਨਾ ਸੀਗਾ ਅੰਮ੍ਰਿਤਪਾਲ ਸਿੰਘ ਅਤੇ ਇਹਦੀ ਟੀਮ ਨੂੰ ਕਿ ਇਹ ਨਸ਼ਾ ਕਰਦਾ, ਜਦ ਕਿ ਇਹੋ ਜਿਹੀ ਕੋਈ ਗੱਲ ਨਹੀਂ ਸੀ। ਜਦੋਂ ਪੇਸ਼ ਕੀਤਾ ਤਾਂ ਇਹ ਜਿਹੜੀ ਧੱਕਾ ਮੁੱਕੀ ਹੋਈ ਹੈ, ਦੇਖੋ ਜਿਹੜਾ ਮੈਂ ਇਸ ਪੱਖ 'ਚ ਗੱਲ ਕਰੂੰਗਾ ਤਾਂ ਇਸ ਤਰ੍ਹਾਂ ਦਾ ਰਵੱਈਆ ਬਿਲਕੁਲ ਵੀ ਕੋਈ ਟੋਲਰੇਟ ਨਹੀਂ ਕਰੂਗਾ। ਕਿਸੇ ਐਮ ਪੀ ਦੀ ਮਦਰ ਨੂੰ ਤੁਸੀਂ ਤੂੰ ਤੂੰ ਕਰਕੇ ਬੋਲ ਰਹੇ ਹੋ, ਤੁਸੀਂ ਉਹਨਾਂ ਦੇ ਸਿੱਧੇ ਹੀ ਐਲੀਗੇਸ਼ਨ ਲਾ ਰਹੇ ਹੋ ਕਿ ਤੁਹਾਡੇ ਮੁੰਡੇ ਨੇ ਪੰਜਾਬ 'ਚ ਅੱਗ ਲਾ ਤੀ। ਮਤਲਬ ਕਿਹੜੇ ਪ੍ਰੂਫ ਹੈ ਜਿਹੜੇ ਦਿਖਾਏ ਸਾਨੂੰ ਕਿ ਅੱਗ ਲਾ ਤੀ? ਤੁਸੀਂ ਫੰਡਿੰਗ ਦੇ ਪੈਸੇ ਖਾਧੇ ਆ, ਤੁਸੀਂ ਪੈਸੇ ਇਕੱਠੇ ਕੀਤੇ।
ਕਹਿੰਦੇ ਕਿ ਬਹੁਤ ਪੈਸਾ ਆ ਗਿਆ ਤੁਹਾਡੇ ਕੋਲ।
ਹਾਂਜੀ, ਮਤਲਬ ਪ੍ਰੂਫ ਹੈਗੇ ਇਹਨਾਂ ਕੋਲ? ਇਹ ਤਾਂ ਫਿਰ ਇੱਕ ਡਿਸਾਈਡਿੰਗ ਫੈਕਟਰ ਹੋ ਗਏ ਨਾ ਹਰਪਾਲ ਸਿੰਘ ਜੀ ਕਿ ਹਾਂ ਵੀ ਮੈਂ ਡਿਸਾਈਡ ਕਰਤਾ ਤੂੰ ਅੱਗ ਵੀ ਲਾਈ ਹੈ, ਤੂੰ ਮੁਲਜ਼ਮ ਹੀ ਹੈ, ਤੂੰ ਦੋਸ਼ੀ ਹੋ ਗਿਆ। ਇਹਨੇ ਦੋਸ਼ੀ ਕਰਾਰ ਦੇ ਦਿੱਤਾ ਇੱਕ ਤਰ੍ਹਾਂ ਦਾ।
ਕੀ ਐਡਵੋਕੇਟ ਸਾਹਿਬ, ਅਫਸਰਸ਼ਾਹੀ ਕਹਿ ਸਕਦੀ ਹੈ ਇਸ ਤਰ੍ਹਾਂ ਕਿਸੇ ਨੂੰ, ਜਿੰਨਾ ਚਿਰ ਅੰਦਰੋਂ ਉਹਨਾਂ ਨੂੰ ਮੁਜਰਮ ਸਾਬਤ ਨਹੀਂ ਕੀਤਾ ਜਾਂਦਾ, ਅਫਸਰਸ਼ਾਹੀ ਕਹਿ ਸਕਦੀ ਹੈ?
ਦੇਖੋ, ਮੁਲਜ਼ਮ ਅਤੇ ਮੁਜਰਮ 'ਚ ਫਰਕ ਹੈ। ਮੁਲਜ਼ਮ ਦਾ ਜਦ ਤੱਕ ਉਹਨੂੰ ਡਿਸਾਈਡ ਨਹੀਂ ਕਰਦੀ ਕਿ ਇਹ ਮੁਜਰਿਮ ਹੈ, ਉਹਨੂੰ ਕੋਈ ਇਹਨੂੰ ਮੁਜਰਿਮ ਨਹੀਂ ਕਹਿ ਸਕਦਾ। ਇਹ ਤਾਂ ਨਾ ਕੋਈ ਕੇਸ ਚੱਲਿਆ ਇਸ ਬਾਰੇ ਕਿ ਅੱਗ ਲਾਈ ਜਾਂ ਨਹੀਂ ਲਾਈ ਹੈ, ਤਾਂ ਆਪਾਂ ਸਿੱਧਾ ਹੀ ਇੱਕ ਧਿਰ ਬਣ ਕੇ ਸਾਫ਼ ਹੀ ਕਹਿ ਤਾ ਜੀ ਇਹ ਇਹਨੇ ਅੱਗ ਲਾਈ ਹੈ ਜੀ। ਕਿਸ ਤਰ੍ਹਾਂ ਅੱਗ ਲਾਤੀ ਹੈ ਜੀ? ਕਿਸੇ ਦੇ ਨਸ਼ੇ ਛਡਾਉਣਾ ਅੱਗ ਲੱਗ ਗਈ ਹੈ? ਜੇ ਇੰਨਾ ਹੀ ਸੀਗਾ ਤਾਂ ਹੁਣ ਨਸ਼ੇ ਬੰਦ ਕਿਉਂ ਨਾ ਹੋਏ ਇਹਨਾਂ ਕੋਲੋਂ? ਉਹ ਤਾਂ ਇੱਕ ਚੰਗੀ ਵਹੀਰ ਚਲਾ ਤੀ ਕਿ ਸਭ ਨਸ਼ੇ ਲੋਕੀ ਛੱਡ ਕੇ ਇੱਧਰ ਤੁਰ ਪਏ ਸੀਗੇ ਕਿ ਆਪਾਂ ਨਾਲ ਜੁੜ ਗਏ ਹਾਂ। ਅਤੇ ਕਿਹੜੀ ਅੱਗ ਲੱਗੀ ਹੈ, ਜਾਂ ਤਾਂ ਸਪਸ਼ਟੀਕਰਨ ਦੇ ਦਿੰਦਾ ਕਿ ਕਿਹੜੀ ਅੱਗ ਲੱਗੀ ਹੈ ਅਤੇ ਕਿੰਨਾ ਕੁ ਫੰਡ ਆਇਆ ਸਾਨੂੰ ਦੱਸ ਦੇ, ਕੋਈ ਪ੍ਰੂਫ ਸਾਹਮਣੇ ਰੱਖ ਦਿੰਦੇ, ਕਿਉਂਕਿ ਡਿਸਾਈਡਿੰਗ ਫੈਕਟਰ ਕਰਕੇ ਗੱਲ ਕਰਨੀ ਕਿ ਇੱਦਾਂ ਕਰਤਾ, ਉਹ ਗਲਤ ਹੈ ਜੀ।
ਅੱਛਾ ਐਡਵੋਕੇਟ ਸਾਹਿਬ, ਪੰਨੂ ਸਾਹਿਬ ਅਗਲੇ ਦਿਨ ਤੁਹਾਡੇ ਸਹਿਯੋਗੀ ਆ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਸੀ ਦੋ ਦਿਨ ਪਹਿਲਾਂ। ਪੰਜ ਤਰੀਕ ਤੱਕ ਦਾ ਟਾਈਮ ਦਿੱਤਾ ਗਿਆ ਕਿ ਜੇ ਮਾਫੀ ਨਹੀਂ ਮੰਗਦੇ ਤੇ ਉਸ ਤੋਂ ਬਾਅਦ 'ਚ ਕੀ ਕਾਰਵਾਈ ਕਰੋਗੇ ਤੁਸੀਂ? ਐਸਪੀ ਸਾਹਿਬਾਨ ਤੇ ਕੋਈ ਲੀਗਲ ਕਾਰਵਾਈ ਕਰਨ ਜਾ ਰਹੇ ਹੋ?
ਦੇਖੋ, ਅਗਰ ਤੇ ਮਾਫੀ ਨਹੀਂ ਮੰਗਦੇ ਤੇ ਜਿਹੜੀ ਵੀ ਲੀਗਲ ਟੀਮ ਅੱਗੇ ਕਾਰਵਾਈ ਕਰੇਗੀ, ਜਿਵੇਂ ਕਿ ਜੋ ਵੀ ਇਹਨਾਂ ਦੀ ਰੈਮਡੀਜ਼ ਬਣਦੀਆਂ ਨੇ, ਸਿਵਲ ਬਣਦੀ, ਕ੍ਰਿਮੀਨਲ ਬਣਦੀ ਹੈ, ਕੰਪਲੇਂਟ ਬਣਦੀ, ਉਹ ਆਪਾਂ ਸਭ ਫਾਈਲ ਕਰਾਂਗੇ। ਜੋ ਵੀ ਇਹਨਾਂ ਦੇ ਅਗੇਂਸਟ ਹੈਗੀ, ਆਪਾਂ ਸਭ ਕਾਰਵਾਈ ਆਪਾਂ ਸ਼ੁਰੂ ਕਰਾਂਗੇ।
ਉਹ ਕੇਸ ਹੁਣ ਕਿਵੇਂ ਆ ਜਿਹਦੇ ਵਿੱਚ ਉਦੋਂ ਤਰੀਕ ਪਈ ਸੀ, ਉਹ ਕਿੰਨਾ ਕੁ ਲੰਬਾ ਸਮਾਂ ਕਿ ਜਾਂ ਛੇਤੀ ਆਸ ਬਣਦੀ ਆ ਕਿ ਜਿਹੜੇ ਨੌਜਵਾਨ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਆ ਉਹਨਾਂ ਦੀ ਕਿਸੇ ਦੀ ਜ਼ਮਾਨਤ ਦੀ ਆਸ ਬਣਦੀ ਆ ਕੋਈ?
ਦੇਖੋ, ਇਸ ਕੇਸ ਨੂੰ ਚੱਲਦਿਆਂ ਤੇ ਵੈਸੇ ਢਾਈ ਸਾਲ ਹੋ ਗਏ ਆ, ਜਿਹੜੇ ਪਹਿਲੇ ਇਕੱਤੀ ਅਕਿਊਜ਼ਡ ਸੀਗੇ, ਉਹ ਪੇਸ਼ ਸੀਗੇ, ਉਹਨਾਂ ਦੀ ਐਵੀਡੈਂਸਿਸ ਚਾਰਜ ਫਰੇਮ ਹੋ ਗਏ ਸੀਗੇ, ਐਵੀਡੈਂਸਿਸ ਵਿਟਨੈਸਿਸ ਹੋ ਗਏ ਸੀਗੇ, ਕਾਫੀ ਹੋ ਗਏ ਸੀਗੇ, ਮੇਰੇ ਖਿਆਲ 'ਚ ਸੱਠ ਪੈਂਹਠ ਵਿਟਨੈਸਿਸ ਇਹਨਾਂ ਦੇ ਹੋ ਗਏ ਸੀਗੇ। ਹੁਣ ਜਦੋਂ ਦੁਬਾਰਾ ਇਹ ਦਸ ਬੰਦੇ ਪੇਸ਼ ਕਰਕੇ ਸਪਲੀਮੈਂਟਰੀ ਚਲਾਨ ਪੇਸ਼ ਹੋਇਆ ਤੇ ਕੋਰਟ ਦੀ ਵੈਸੇ ਇੰਸਟਰਕਸ਼ਨਸ ਹੈ ਕਿ ਇਹਨੂੰ ਵਿਦਇਨ ਟੂ ਮੰਥਸ ਇਹਨੂੰ ਕੇਸ ਨੂੰ ਖਤਮ ਕੀਤਾ ਜਾਵੇ, ਕਿਉਂਕਿ ਚਾਰਜ ਫਰੇਮ ਹੋ ਗਿਆ। ਹੁਣ ਜਿਹੜੇ ਮੇਨ ਬੇਸਿਕ ਇੰਪੋਰਟੈਂਟ ਐਵੀਡੈਂਸਸ ਹੈ, ਵਿਟਨੈਸ ਹੈ, ਉਹੀ ਪੇਸ਼ ਹੋਣਗੇ ਤੇ ਉਹਨਾਂ ਦਾ ਕ੍ਰਾਸ ਐਗਜ਼ਾਮੀਨੇਸ਼ਨ ਹੋਏਗਾ।
ਅੱਛਾ, ਇਹ ਜਿਵੇਂ ਫਾਸਟ ਟਰੈਕ 'ਚ ਕਹਿ ਸਕਦੇ ਕਿ ਛੇਤੀ ਕਾਰਵਾਈ ਹੋ ਰਹੀ ਹੈ ਹੁਣ, ਜੇ ਅੱਗੇ ਲੰਬੀਆਂ ਤਰੀਕਾਂ ਪੈਂਦੀ ਸੀ, ਤਰੀਕਾਂ ਛੇਤੀ ਪੈ ਰਹੀਆਂ।
ਹਾਂਜੀ, ਤੁਸੀਂ ਕਹਿ ਸਕਦੇ ਕਿ ਫਾਸਟ ਟਰੈਕ ਹੈ। ਤੁਸੀਂ ਇੱਕ ਚੀਜ਼ ਦੇਖੋ ਕਿ ਢਾਈ ਸਾਲ ਇਹਨਾਂ ਨੂੰ ਅੰਦਰ ਹੋ ਗਏ ਆ, ਕੋਈ ਇਹਨਾਂ ਦੀ ਬੇਲ ਨਹੀਂ ਹੋਈ, ਇਹਨਾਂ ਨੂੰ ਕਿੰਨੀ ਕੁ ਸਜ਼ਾ ਹੋ ਜਾਏਗੀ? ਇਹ ਤੇ ਵੈਸੇ ਹੀ ਆਪਣੀ ਸਜ਼ਾ ਭੁਗਤ ਚੁੱਕੇ ਨੇ।
ਅੱਛਾ, ਇੱਕ ਵਕੀਲ ਸਾਹਿਬ, ਕੇਵਲ ਇੱਕ ਇੱਕ ਕੇਸ ਹੀ ਆ ਕਿ ਬਹੁਤਾਤ, ਜਿਵੇਂ ਪਹਿਲਾਂ ਆਪਣੀ ਗੱਲ ਹੋ ਰਹੀ ਸੀ ਦੱਸਿਆ ਕਿ ਇੱਕ ਇੱਕ ਮੈਂਬਰ ਤੇ ਪੰਜ ਪੰਜ, ਸੱਤ ਸੱਤ, ਦਸ ਦਸ ਕੇਸ ਆ, ਕਿ ਸਾਰੀਆਂ ਇਕੱਠੀਆਂ ਕਾਰਵਾਈਆਂ ਚੱਲ ਰਹੀਆਂ?
ਨਹੀਂ ਜੀ, ਹੁਣ ਜਿਵੇਂ ਜਦੋਂ ਦਾ ਪੰਦਰਾਂ ਤਰੀਕ ਤੋਂ ਬਾਅਦ ਲਾ ਲਓ ਕਿ ਉਨੱਤੀ ਨੰਬਰ ਐਫ ਆਈ ਆਰ ਪੰਦਰਾਂ ਨੂੰ ਦਰਜ ਹੋਈ ਸੀਗੀ ਤੇ ਉਸ ਤੋਂ ਬਾਅਦ ਉਨਤਾਲੀ ਨੰਬਰ ਐਫ ਆਈ ਆਰ ਜਿਹੜੀ ਹੈ ਚੌਵੀ ਤਰੀਕ ਨੂੰ ਦਰਜ ਹੁੰਦੀ ਹੈ। ਉਸ ਤੋਂ ਬਾਅਦ ਇਹਨਾਂ ਤੇ ਘੱਟੋ ਘੱਟ ਨਹੀਂ ਤੇ ਅੱਠ ਦਸ ਐਫ ਆਈ ਆਰ ਹੋਰ ਦਰਜ ਕਰ ਦਿੱਤੀਆਂ ਜਾਂਦੀਆਂ ਵਾ, ਜਿਵੇਂ ਕਿ ਖਿਲਚੀਆਂ ਕੀਤੀ ਗਈ ਆਰਮਜ਼ ਐਕਟ ਦੀ, ਕਿਤੇ ਗੱਡੀ ਭਜਾਉਣ ਦੀ ਕਰਤੀ, ਕਿਤੇ ਇਹਨਾਂ ਨੇ ਹੇਟ ਸਪੀਚ ਦੀ ਕਰਤੀ। ਅੰਮ੍ਰਿਤਪਾਲ ਤੇ ਵੀ ਨੀਅਰ ਅਬਾਊਟ ਦਸ ਬਾਰਾਂ ਐਫ ਆਈ ਆਰ, ਪੱਪਲਪ੍ਰੀਤ ਦੀ ਵੀ ਅੱਠ ਦਸ ਐਫ ਆਈ ਆਰ ਇਹਨਾਂ ਨੇ ਦਰਜ ਕਰਤੀਆਂ, ਜਦ ਕਿ ਸਿਰਫ ਕਸਟਡੀ ਤੇ ਅਜੇ ਸਿਰਫ ਇੱਕੋ ਐਫ ਆਈ ਆਰ ਚੱਲ ਰਹੀ ਹੈ ਉਨਤਾਲੀ ਨੰਬਰ 'ਚ ਇਹਨਾਂ ਦੀ।
ਬਾਕੀ ਜੇ ਮੰਨ ਲਓ ਇਸ ਵਿੱਚੋਂ ਬਰੀ ਹੋ ਜਾਂਦੇ ਆ ਜਾਂ ਉਹ ਕਿਸੇ ਪਾਸੇ, ਕਿ ਉਹ ਬਾਕੀ ਉਹ ਤੋਂ ਬਾਅਦ ਚ ਨਾਲ ਨਾਲ ਚੱਲਣਗੀਆਂ ਕਿ ਇਕੱਠੀਆਂ? ਮੈਂ ਪੁੱਛਿਆ ਕਿ ਇਕੱਠੀਆਂ ਚੱਲ ਜਾਂਦੀਆਂ ਕਿ ਜਾਂ ਤੋਂ ਬਾਅਦ ਵਿੱਚ ਫਿਰ ਦੁਬਾਰਾ ਉਸ ਕੇਸ ਦੇ ਵਿੱਚ ਉਹਨਾਂ ਦੀ ਅਰੈਸਟ ਪੈ ਸਕਦੀ ਆ ਜਾਂ ਅੰਦਰ ਰੱਖ ਸਕਦੇ ਆ?
ਦੇਖੋ, ਜਦ ਤੱਕ ਉਹਨਾਂ ਦੀ ਅਰੈਸਟ ਨਹੀਂ ਪੈਂਦੀ, ਉਹਨਾਂ ਦੀ ਕਸਟਡੀ ਸ਼ੋਅ ਹੀ ਨਹੀਂ ਕਰ ਰਹੇ ਜੀ। ਆਪਾਂ ਤੇ ਐਪਲੀਕੇਸ਼ਨ ਮੂਵ ਕੀਤੀ ਹੈ ਜੀ ਸ਼੍ਰੀ ਪਲਵਿੰਦਰ ਸਿੰਘ ਅਜਨਾਲਾ ਕੋਰਟ 'ਚ ਕਿ ਇਹਨਾਂ ਦੀ ਜਿਹੜੀ ਕਸਟਡੀ ਪਾਈ ਜਾਵੇ ਉਨੱਤੀ ਨੰਬਰ 'ਚ, ਉੱਥੇ ਅਲਾਊ ਵੀ ਹੋਈ ਹੈ। ਤੇਰਾਂ ਅੱਠ ਤਰੀਕ ਹੈ ਕਿ ਇਹਨਾਂ ਨੂੰ ਪ੍ਰੋਡਿਊਸ ਕੀਤਾ ਜਾਵੇ। ਇੰਟੈਂਸ਼ਨਲੀ ਪ੍ਰੋਡਿਊਸ ਹੀ ਨਹੀਂ ਕਰਨ ਰਹੇ ਉਹਦੇ 'ਚ।
ਅੱਛਾ, ਤੇ ਬਾਕੀ ਸਾਰੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਆ, ਤੇ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੀ ਜੇਲ੍ਹ 'ਚ ਕਿਉਂ ਨਹੀਂ ਲਿਆਂਦਾ ਗਿਆ, ਕੀ ਲੱਗਦਾ ਤੁਹਾਨੂੰ?
ਇਹ ਤੇ ਦੇਖੋ ਪੰਜਾਬ ਸਰਕਾਰ ਦੱਸ ਸਕਦੀ ਹੈ, ਕਿਉਂਕਿ ਐਡਾ ਵੱਡਾ ਕੋਈ ਮੁੱਦਾ ਨਹੀਂ ਸੀਗਾ ਕਿ ਕਿਸੇ ਬੰਦੇ ਤੇ ਐਨ ਐਸ ਏ ਲਾ ਕੇ ਏਡੀ ਦੂਰ ਭੇਜਤਾ ਜਾਵੇ। ਇਹ ਜੇ ਤਿੰਨ ਸੌ ਸੱਤ ਐਫ ਆਈ ਆਰ ਸੀ ਇੱਥੇ ਦਰਜ ਕਰ ਸਕਦੇ ਸੀ, ਐਨ ਐਸ ਏ ਲਗਾਉਣਾ ਕੋਈ ਐਡਾ ਵੱਡਾ ਮੁੱਦਾ ਨਹੀਂ ਸੀਗਾ। ਹੁਣ ਜੇ ਐਨ ਐਸ ਏ ਲੱਗੀ ਤੇ ਫਿਰ ਤੇ ਇਹਨਾਂ ਨੇ ਬਾਹਰ ਹੀ ਡਿਟੇਨ ਕਰਨਾ ਸੀਗਾ।
ਐਨ ਐਸ ਏ ਤੇ ਤੀਜੇ ਸਾਲ ਦੇ ਵਿੱਚ, ਤੇ ਜਦੋਂ ਤੀਜੇ ਸਾਲ ਦੀ ਐਨ ਐਸ ਏ ਵਧੀ ਸੀ ਤੇ ਬਹੁਤਾਤ ਜਿਹੜੇ ਵਿਰੋਧੀ ਵੀ ਸੀ, ਗੱਲ ਕਰਦੇ ਆ ਪਹਿਲਾਂ ਕੁਝ ਵਿਰੋਧ ਦੇ ਵਿੱਚ ਵੀ ਸੀ, ਪਰ ਤੀਜੇ ਸਾਲ ਦੀ ਐਨ ਐਸ ਏ ਤੋਂ ਬਾਅਦ ਵਿੱਚ ਇਹ ਵੀ ਵਿਰੋਧ ਕੀਤਾ ਗਿਆ ਕਿ ਇੰਨੀ ਐਨ ਐਸ ਏ ਕਦੀ ਵੱਧਦੀ ਨਹੀਂ ਸੀ। ਦੋ ਕੁ ਸਾਲ ਦੀ ਤੇ ਆਮ ਐਨ ਐਸ ਏ ਦੱਸਿਆ ਜਾਂਦਾ ਕਿ ਦੋ ਕੁ ਸਾਲ ਤੱਕ ਰਹਿੰਦੀ ਆ, ਤੀਜੇ ਸਾਲ ਦੇ ਵਿੱਚ ਬਹੁਤ ਘੱਟ ਐਨ ਐਸ ਏ ਸ਼ਾਇਦ ਲੱਗੀ ਹੋਊ।
ਹਾਂਜੀ, ਮੋਸਟਲੀ ਤਾਂ ਦੋ ਸਾਲ ਦੀ ਮੈਕਸੀਮਮ ਹੋਈ ਸੀਗੀ ਤੇ ਇਹਨਾਂ ਦੇ ਕੇਸ 'ਚ ਤਿੰਨ ਸਾਲ ਦੀ ਕਰਤੀ। ਤੇ ਇਹਨਾਂ ਨੇ ਕੁਝ ਬੇਸ ਵੀ ਬਣਾਇਆ ਸੀਗਾ ਕਿ ਕਿਸੇ ਨੂੰ ਥ੍ਰੈਟ ਗਈ ਹੈ ਜਾਂ ਕੁਛ ਗਈ ਹੈ, ਤੇ ਬਾਅਦ 'ਚ ਉਹਨਾਂ ਨੇ ਕਿਹਾ ਕਿ ਆਪਾਂ ਤਾਂ ਲਿਖ ਕੇ ਹੀ ਨਹੀਂ ਦਿੱਤਾ ਜੀ। ਮਤਲਬ ਕਿ ਇਹ ਸਟੇਟ ਗਵਰਨਮੈਂਟ ਜਾਂ ਸੈਂਟਰਲ ਗਵਰਨਮੈਂਟ ਲਗਾ ਲਓ ਕਿ ਆਪਣੇ ਬੇਸ 'ਤੇ ਹੀ ਇਹਨਾਂ ਨੇ ਤੀਸਰੇ ਸਾਲ ਵੀ ਵਧਾਤੀ ਹੈ ਜੀ।
ਅੱਛਾ, ਲਾਅ ਐਂਡ ਆਰਡਰ ਦੀ ਕਿਵੇਂ ਵੇਖਦੇ ਹੋ ਪੰਜਾਬ ਦੀ ਸਥਿਤੀ ਨੂੰ? ਤੁਸੀਂ ਨਸ਼ੇ ਦਾ ਜ਼ਿਕਰ ਕੀਤਾ, ਨਸ਼ਾ ਕਿਵੇਂ ਲੱਗਦਾ ਤੁਹਾਨੂੰ ਪੰਜਾਬ ਦੇ ਵਿੱਚ? ਕੁਝ ਦਿਨ ਪਹਿਲੋਂ ਜੰਡਿਆਲੇ ਦੇ ਵਿੱਚ ਵੀ ਇੱਕ ਨੌਜਵਾਨ ਨੂੰ ਗੋਲੀਆਂ ਮਾਰੀਆਂ ਜਾਂਦੀਆਂ, ਲਖਵਿੰਦਰ ਸਿੰਘ ਸੀ, ਪੇਸ਼ੇ ਤੋਂ ਐਡਵੋਕੇਟ ਸਾਹਿਬ ਸੀ ਉਹ ਵੀ, ਉਹਨਾਂ ਨੂੰ ਗੋਲੀਆਂ ਮਾਰਤੀ ਜਿਹਦੇ ਸ਼ਾਇਦ ਡੈਥ ਹੋ ਚੁੱਕੀ ਹੈ ਉਹਨਾਂ ਦੀ। ਤੁਹਾਡੇ ਵਕੀਲ ਸਾਹਿਬਾਨ ਉੱਤੇ ਪ੍ਰੋਟੈਸਟ ਵੀ ਕਰ ਰਹੇ, ਉਹ ਵੀ ਤਸਵੀਰਾਂ ਦਿਖਾ ਲਈਆਂ ਸੀ।
ਨਹੀਂ, ਜੇ ਮੁੱਦਾ ਨਸ਼ੇ ਦਾ ਤਾਂ ਵੇਖੋ ਸਾਰਿਆਂ ਨੂੰ ਜੱਗ ਜ਼ਾਹਿਰ ਹੀ ਹੈ ਕਿ ਨਸ਼ਾ ਤਾਂ ਵਧਿਆ ਹੀ ਹੈ, ਘਟਿਆ ਨਹੀਂ ਹੈ। ਮਹਿੰਗਾ ਹੋ ਸਕਦਾ ਹੋ ਗਿਆ ਹੋਵੇ। ਮੈਂ ਤਾਂ ਇਹੋ ਹੀ ਕਹੂੰਗਾ ਕਿ ਸਰਕਾਰਾਂ ਇਹ ਸਿਰਫ ਇਸ ਨਸ਼ੇ ਦੇ ਉੱਪਰ ਅਤੇ ਬੇਅਦਬੀ ਦੇ ਉੱਪਰ ਸਿਰਫ ਔਰ ਸਿਰਫ ਸਿਆਸਤ ਕਰ ਰਹੀ ਹੈ। ਨਾ ਹੀ ਬੇਅਦਬੀ ਦਾ ਕੋਈ ਇਨਸਾਫ ਮਿਲਿਆ ਅਤੇ ਨਾ ਹੀ ਨਸ਼ਾ ਬੰਦ ਹੋਇਆ। ਜਿਹੜਾ ਵੀ ਆਉਂਦਾ ਕਹਿੰਦਾ ਜੀ ਬੇਅਦਬੀ ਦਾ ਇਨਸਾਫ ਦਵਾਵਾਂਗੇ ਜਾਂ ਨਸ਼ਾ ਬੰਦ ਕਰਾਵਾਂਗੇ, ਉਹ ਬਸ ਆਪਣੀ ਸਿਆਸਤ ਖੇਡ ਕੇ ਤੇ ਚੱਲ ਜਾਂਦਾ ਅਤੇ ਅਗਲਾ ਵੀ ਇਸੇ ਮੁੱਦੇ 'ਤੇ ਆ ਜਾਂਦਾ। ਇਹ ਤਾਂ ਸਖਤ ਕਾਨੂੰਨ ਜਾਂ ਸਖਤ ਇਹੋ ਜਿਹਾ ਇਹਨਾਂ ਨੂੰ ਕਰਨਾ ਚਾਹੀਦਾ ਕਿ ਨਸ਼ਾ ਬੰਦ ਕਰਨ ਅਤੇ ਬੇਅਦਬੀ ਦਾ ਇਨਸਾਫ ਦਿਵਾਉਣ।
ਲਖਵਿੰਦਰ ਸਿੰਘ ਜਿਹੜਾ ਨੌਜਵਾਨ ਦੀ ਡੈਥ ਹੋ ਚੁੱਕੀ ਹੈ ਇਸ ਟਾਈਮ, ਗੋਲੀਆਂ ਮਾਰਤੀਆਂ ਗਈਆਂ ਸੀ। ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਵੇਂ ਵੇਖਦੇ ਹੋ ਪੰਜਾਬ ਦੇ ਵਿੱਚ? ਵੈਸੇ ਤਾਂ ਰੋਜ਼ਾਨਾ ਹੀ ਕਿਤੇ ਨਾ ਕਿਤੇ ਗੋਲੀ ਚੱਲ ਰਹੀ ਹੈ, ਆਮ ਕਾਪ ਬਣ ਚੁੱਕਾ, ਪਰ ਇੱਕ ਪੇਸ਼ੇ ਵਜੋਂ ਵਕੀਲ ਦੇ ਗੋਲੀਆਂ ਵੱਜ ਜਾਣ, ਉਹ ਤੋਂ ਬਾਅਦ 'ਚ ਉਸ ਨੌਜਵਾਨ ਡੈਥ ਹੋ ਚੁੱਕੀ ਹੈ, ਪ੍ਰੋਟੈਸਟ ਵੀ ਤੁਹਾਡੇ ਵੱਲੋਂ ਕੀਤਾ ਜਾ ਰਿਹਾ।
ਦੇਖੋ, ਮੈਂ ਤਾਂ ਕਹੂੰਗਾ ਕਿ ਪੰਜਾਬ ਹੁਣ ਯੂਪੀ ਦੀ ਰਾਹ 'ਤੇ ਚੱਲ ਪਿਆ। ਉੱਧਰ ਯੋਗੀ ਨੇ ਸਹੀ ਕੀਤਾ ਅਤੇ ਇੱਧਰ ਜ਼ਿਆਦਾ ਵੱਧ ਗਿਆ, ਗੁੰਡਾ ਰਾਜ ਹੋ ਗਿਆ। ਅੱਜ ਕੱਲ੍ਹ ਕੋਈ ਵੀ ਸੁਰੱਖਿਅਤ ਨਹੀਂ ਹੈ। ਇੱਥੇ ਕੋਈ ਕੇਸ ਲੜਦਾ ਅਤੇ ਉਹਨੂੰ ਆ ਕੇ ਗੋਲੀ ਮਾਰ ਦੇਣਗੇ ਤਾਂ ਆਪਾਂ ਕਿੰਨੇ ਕੁ ਸੇਫ ਹੈਗੇ ਆ ਜੀ? ਇਹ ਤਾਂ ਇਹਨਾਂ ਨੂੰ ਹੁਣ ਸੇਫਟੀ ਸਾਡੀ ਵੀ ਸੋਚਣੀ ਚਾਹੀਦੀ ਹੈ ਕਿ ਜਿਹੜੇ ਬਾਹਰ ਕੋਰਟ 'ਚ ਜਾਂਦੇ ਜਾਂ ਆਪਾਂ ਕਿਸੇ ਦਾ ਕੇਸ ਲੜਦੇ ਹਾਂ ਤਾਂ ਕਿੰਨੇ ਸਾਨੂੰ ਆਪਾਂ ਕਿੰਨੇ ਕੁ ਸਿਕਿਉਰ ਹੈ ਜੀ। ਇਸ ਦਾ ਪ੍ਰਬੰਧ ਇਹਨਾਂ ਨੂੰ ਕਰਨਾ ਚਾਹੀਦਾ।
ਜੇ ਇਹ ਆਮ ਹੀ ਹੋ ਗਿਆ ਅੱਜ, ਜੇ ਆਪਾਂ ਵੇਖੀਏ ਤੇ ਫਰੌਤੀ ਮੰਗਣਾ, ਕਿਸੇ ਨੂੰ ਫੋਨ ਕਰ ਦੇਣਾ, ਉਹਦੇ ਪਿੱਛੇ ਕੌਣ ਸੀ ਨਾ ਕੁਝ ਪਤਾ ਲੱਗਦਾ, ਕਾਰਨ ਕੀ ਤਹਿ ਤੱਕ ਨਹੀਂ ਜਾਂਦੀ ਪ੍ਰਸ਼ਾਸਨ ਜਾਂ ਪੁਲਿਸ ਲੱਗਦਾ ਤੁਹਾਨੂੰ?
ਦੇਖੋ, ਇਹ ਤਾਂ ਸਰਕਾਰ ਦੀ ਨਾਕਾਮਯਾਬੀ ਹੈ, ਇਹ ਤਾਂ ਇਹਨਾਂ ਨੂੰ ਜਾਣਾ ਚਾਹੀਦਾ ਜੀ। ਅੱਜ ਹੁਣ ਇੰਨੀਆਂ ਫਿਰੌਤੀਆਂ ਮੰਗਣ ਲੱਗ ਪਏ ਹੈ, ਓਪਨਲੀ ਹੋ ਗਿਆ ਜੀ। ਮੰਗਦੇ ਵੀ ਹੈ, ਮਾਰ ਵੀ ਦਿੰਦੇ ਆ, ਲੇਕਿਨ ਫੜਿਆ ਕੋਈ ਨਹੀਂ ਜਾਂਦਾ। ਇਹ ਤਾਂ ਇਹਨਾਂ ਨੂੰ ਹੁਣ ਆਪ ਦੇਖਣਾ ਚਾਹੀਦਾ ਨਾ, ਜਾਂ ਤਾਂ ਆਪਣੀ ਕਾਨੂੰਨ ਸ ਜਿਹੜੀ ਆ ਵਿਵਸਥਾ ਇਹਨੂੰ ਥੋੜ੍ਹੀ ਬਿਹਤਰ ਕਰਨ। ਜੇ ਨਹੀਂ ਫੜ ਸਕਦੇ ਤਾਂ ਕੁਛ ਤਾਂ ਸੋਚਣ ਇਹਦੇ ਬਾਰੇ। ਜੇ ਤਾਂ ਇੱਦਾਂ ਹੀ ਚੱਲਦਾ ਰਿਹਾ ਫਿਰ ਤਾਂ ਇਹ ਤਾਂ ਹਰ ਕੋਈ ਡਰੇਗਾ ਪੰਜਾਬ ਰਹਿਣ 'ਚੋਂ। ਅੱਗੇ ਅੱਧਾ ਕੈਨੇਡਾ ਚਲ ਗਿਆ, ਆਸਟ੍ਰੇਲੀਆ ਚਲ ਗਿਆ, ਇੱਥੇ ਕਿਹੜਾ ਪੜ੍ਹ ਲਿਖ ਕੇ ਇੱਥੇ ਰਹੂਗਾ ਜੀ?
ਬਿਲਕੁਲ, ਜੇ ਆਪਾਂ ਨੌਜਵਾਨੀ ਦੀ ਗੱਲ ਕਰਦੇ ਹਾਂ ਤਾਂ ਨੌਜਵਾਨੀ ਤੇ ਵੈਸੇ ਹੀ ਬਾਹਰ ਸਾਡੀ ਬਹੁਤਾਤ 'ਚ ਬਾਹਰ ਚੱਲ ਜਾਓ,
ਬਹੁਤਾਜ ਬਾਹਰ ਚਲ ਗਈ ਹੈ ਜੀ। ਅੱਜ ਜਿਹੜਾ ਵੀ ਬਿਜ਼ਨਸਮੈਨ ਲਾ ਲਓ, ਜਿਹੜਾ ਪੜ੍ਹ ਲਿਖ ਗਿਆ, ਉਹ ਕਹਿੰਦਾ ਕਿ ਯਾਰ ਮੇਰਾ ਬੱਚਾ ਇੱਥੇ ਸੇਫ ਨਹੀਂ ਹੈ। ਜਾਂ ਤਾਂ ਉਹ ਨਸ਼ਾ ਕਰਨ ਲੱਗ ਪਏਗਾ। ਜੇ ਨਸ਼ਾ ਨਾ ਕੀਤਾ, ਜੇ ਇਹ ਕਾਮਯਾਬ ਹੋ ਗਿਆ ਤਾਂ ਇਹਨੂੰ ਕਿਸੇ ਨੇ ਗੋਲੀ ਮਾਰ ਦੇਣੀ ਹੈ। ਉਹ ਇਹਨੂੰ ਰੱਖ ਕੇ ਕਰੇਗਾ ਕੀ ਇੱਥੇ? ਠੀਕ ਹੈ ਨਾ? ਉਹ ਤਾਂ ਮਤਲਬ ਡਰ ਦਾ ਮਾਹੌਲ ਬਣ ਚੁੱਕਾ, ਜਾਂ ਤਾਂ ਇਹ ਪੰਜਾਬ ਖਾਲੀ ਕਰਾਉਣਾ ਚਾਹੁੰਦੇ ਆ।
ਅੱਛਾ, ਮੈਨੂੰ ਲਾਸਟ ਦੇ ਵਿੱਚ ਹੁਣ ਸੰਦੀਪ ਸਿੰਘ ਸੰਨੀ ਵਾਲੇ ਕੇਸ ਦਾ ਦੁਬਾਰਾ ਜ਼ਰੂਰ ਦੱਸ ਦਿਓ ਤੇ ਨਾਲ ਅੰਮ੍ਰਿਤਪਾਲ ਅੰਮ੍ਰਿਤਪਾਲ ਸਿੰਘ ਵਾਲੇ ਕੇਸ ਦਾ। ਤੁਸੀਂ ਕਿਹਾ ਕਿ ਦੋ ਕੁ ਮਹੀਨੇ ਦੇ ਵਿੱਚ ਸ਼ਾਇਦ ਕੋਈ ਨਾ ਕੋਈ ਫੈਸਲਾ ਆ ਸਕਦਾ।
ਹਾਂਜੀ, ਦੇਖੋ, ਇਹ ਹੁਣ ਕਿਉਂਕਿ ਥੋੜ੍ਹਾ ਜਿਹਾ ਫਾਸਟ ਟਰੈਕ 'ਚ ਹੈਗਾ ਜੀ, ਇਹਨੂੰ ਦੋ ਮਹੀਨੇ ਦੇ ਵਿੱਚ ਵਿੱਚ ਡਿਸਾਈਡ ਕਰ ਦੇਣਾ ਜੀ। ਠੀਕ ਹੈ ਨਾ? ਇਹ ਕੋਸ਼ਿਸ਼ ਹੈ ਕਿ ਜਲਦੀ ਤੋਂ ਜਲਦੀ ਇਹਦਾ ਆਰਡਰ ਆ ਜਾਏਗਾ।
ਇਹ ਕਿਹੜਾ ਨੰਬਰ ਐਫ ਆਈ ਆਰ ਦੀ ਗੱਲ ਕਰ,
ਇਹ thirty nine number F I R ਜਿਹੜਾ ਅਜਨਾਲੇ ਅਜਨਾਲੇ ਵਾਲੀ ਘਟਨਾ ਦਾ ਜੀ।
ਜਿਹੜੀ ਅਜਨਾਲੇ ਵਾਲੀ ਘਟਨਾ
ਅਤੇ ਜਿਹੜਾ ਟਵੰਟੀ ਨਾਈਨ ਹੈ, ਉਹ 'ਚ ਅਜੇ ਪੱਪਲਪ੍ਰੀਤ ਅਤੇ ਬਸੰਤ ਸਿੰਘ ਦੌਲਤਪੁਰ ਨੂੰ ਅਜੇ ਪੇਸ਼ ਨਹੀਂ ਕੀਤਾ ਗਿਆ। ਉਹ ਵੀ ਅਜੇ ਵਿਟਨੈਸ 'ਤੇ ਹੈਗਾ ਜੀ, ਐਵੀਡੈਂਸ 'ਤੇ।
ਤੇ ਸੰਦੀਪ ਸਿੰਘ ਸੰਨੀ ਦਾ ਜਿਹੜਾ ਕੇਸ?
ਦੇਖੋ, ਸੰਨੀ ਵਾਲੇ ਕੇਸ 'ਚ ਤੇ ਅਜੇ ਇੱਕੋ ਹੀ ਗਵਾਹ ਹੋਇਆ ਜੀ, ਠੀਕ ਹੈ ਨਾ? ਅਜੇ ਇਹ 'ਚ ਮੇਰੇ ਖਿਆਲ ਕਾਫੀ ਗਵਾਹ ਅਜੇ ਬਾਕੀ ਨੇ, ਇਹਨੂੰ ਥੋੜ੍ਹਾ ਇਹਨਾਂ ਨੇ ਟਾਈਮ ਲੱਗੇਗਾ ਇਸ ਚੀਜ਼ ਨੂੰ।
ਧੰਨਵਾਦ ਜੀ। ਐਡਵੋਕੇਟ ਸਾਹਿਬ ਸਾਡੇ ਨਾਲ ਸੀ ਰਿਤੂ ਰਾਜ ਜੀ, ਅ, ਕਿਉਂਕਿ ਇਸ ਕੇਸ ਦੇ ਨਾਲ ਲੰਬੇ ਸਮੇਂ ਤੋਂ ਜੁੜੇ ਹੋਏ ਆ। ਅਜਨਾਲੇ ਦੇ ਵਿੱਚ ਪਹਿਲੋਂ ਪੇਸ਼ੀਆਂ ਹੋਈਆਂ ਤੇ ਉੱਥੇ ਵੀ ਅਸੀਂ ਕੋਸ਼ਿਸ਼ ਕਰਦੇ ਰਹੇ ਹਾਂ ਕਿ ਡਾ- ਐਡਵੋਕੇਟ ਸਾਹਿਬ ਨਾਲ ਗੱਲਬਾਤ ਹੋਵੇ। ਪੱਖ ਰੱਖ ਚੁੱਕੇ ਆ ਦੋਵਾਂ ਦਾ ਹੀ। ਅ, ਜੇ ਆਪਾਂ ਸੰਦੀਪ ਸਿੰਘ ਸੰਨੀ ਦੇ ਕੇਸ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਦੱਸਿਆ ਕਿ ਇਹ ਲੰਬਾ ਚੱਲ ਸਕਦਾ ਥੋੜ੍ਹਾ ਜਿਹਾ, ਜੇ ਗਵਾਹੀਆਂ ਸਟਾਰਟ ਹੋ ਚੁੱਕੀਆਂ ਵਾ, ਪਰ ਉਹ ਲੰਬਾ ਚੱਲੂਗਾ। ਇਸ ਟਾਈਮ ਤਰੀਕ ਵੀ ਪੈ ਚੁੱਕੀ ਆ। ਉਹਦੇ ਭਰਾ ਨਾਲ ਵੀ ਗੱਲ ਹੋਈ ਕਿ ਉਹ ਚੜ੍ਹਦੀ ਕਲਾ ਦੇ ਵਿੱਚ ਆ ਤੇ ਉਹਦੇ ਬੱਚੇ ਵੀ ਚੜ੍ਹਦੀ ਕਲਾ ਦੇ ਵਿੱਚ ਆ, ਕਿਉਂਕਿ ਇਸ ਟਾਈਮ ਦੇ ਉੱਤੇ ਜੁਆਇੰਟ ਫੈਮਿਲੀ ਆ, ਇਕੱਠਾ ਪਰਿਵਾਰ ਆ, ਦੇਖ ਰੇਖ ਉਹਦੇ ਪਰਿਵਾਰ ਕਰ ਰਿਹਾ। ਜੇ ਕ- ਗੱਲ ਕਰੀਏ ਬੱਚਿਆਂ ਦਾ, ਜਿਹਦੀ ਦੇਖਭਾਲ ਆ ਉਹ ਪਰਿਵਾਰ ਕਰ ਰਿਹਾ ਵਾ। ਤੇ ਅੰਮ੍ਰਿਤਪਾਲ ਸਿੰਘ ਜਿਹੜੇ ਇਸ ਟਾਈਮ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਆ, ਤੇ ਉਹਨਾਂ ਵਾਲੇ ਕੇਸ ਦੀ ਗੱਲ ਕਰੀਏ ਜਾਂ ਨਾਲ ਦੇ ਸਾਥੀ ਆ ਜਿਹੜੇ, ਉਹਨਾਂ ਦੇ ਕੇਸ ਜਿਹੜਾ ਹੁਣ ਉਨਤਾਲੀ ਨੰਬਰ ਐਫ ਆਈ ਆਰ ਆ, ਉਹ ਕਿਤੇ ਨਾ ਕਿਤੇ ਫਾਸਟ ਟਰੈਕ ਵਾਲਾ ਕੰਮ ਹੋ ਗਿਆ। ਕਹਿੰਦੇ ਤਕਰੀਬਨ ਦੋ ਕੁ ਮਹੀਨੇ ਦੇ ਸਮੇਂ ਦੇ ਵਿੱਚ ਲੱਗ ਜੂਗਾ ਪਤਾ ਕਿ ਉਹ ਡਿਸੀਜਨ ਕਿੱਧਰਲੇ ਪਾਸੇ ਜਾਂਦਾ। ਹਾਂ, ਵੇਖਦੇ ਹਾਂ। ਅੰਮ੍ਰਿਤਪਾਲ ਸਿੰਘ ਦੀ ਤਿੰਨ ਸਾਲ ਦੀ ਐਨ ਐਸ ਏ ਹੋ ਚੁੱਕੀ ਆ। ਅੰਮ੍ਰਿਤਪਾਲ ਸਿੰਘ ਨੂੰ ਸ਼ਾਇਦ ਕਦੋਂ ਲੈ ਕੇ ਆਉਂਦੇ ਪੰਜਾਬ ਦੀ ਜੇਲ੍ਹ ਦੇ ਵਿੱਚ, ਅਜੇ ਸ਼ਾਇਦ ਕਹਿਣਾ ਔਖਾ ਹੋਊਗਾ, ਪਰ ਜਿਸ ਹਿਸਾਬ ਨਾਲ ਰਫ਼ਤਾਰ ਫੜੀ ਹੋਈ ਆ ਇਸ ਕੇਸ ਨੇ, ਲੱਗਦਾ ਕਿ ਦੋ ਕੁ ਮਹੀਨੇ ਦੇ ਵਿੱਚ, ਅ, ਵਕੀਲ ਸਾਹਿਬ ਨੇ ਦੱਸਿਆ ਕਿ ਉਸ ਕੇਸ ਨੂੰ ਖਤਮ ਕਰਨਗੇ। ਉਹ ਤੋਂ ਬਾਅਦ ਦੇ ਵਿੱਚ ਇਹ ਕੇਵਲ ਇੱਕ ਕੇਸ ਹੀ ਨਹੀਂ, ਪੰਜ, ਸੱਤ, ਅੱਠ ਤੋਂ ਦਸ, ਹਰ ਇੱਕ ਦੇ ਵੱਖੋ ਵੱਖਰੇ ਕੇਸ ਚੱਲ ਰਹੇ ਆ। ਉਹ ਤੋਂ ਬਾਅਦ ਸ਼ਾਇਦ ਅਗਲੀਆਂ ਕਾਰਵਾਈਆਂ ਪੈਣਗੀਆਂ। ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਲਾਸਟ ਦੇ ਵਿੱਚ ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।